ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਪਿਆਰ ਜੀ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਰੇ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਪਰਮ ਸਨਮਾਨ ਜੋਗ ਜੁਗੋ ਜੁਗ ਅਟਲ ਤੰਨ ਤੰਨ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਦ ਦਾ ਆਨੰਦ ਮਾਣੇ ਸਾਧ ਸੰਗਤ ਜੀਓ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਆਓ ਜਿਹਨੇ ਬੈਠੇ ਹੋ ਸਤਿਗੁਰ ਤਰਸ ਕਰਨ ਕੁਝ ਸਮਾਂ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਪ੍ਰੇਮ ਦੇ ਵਿੱਚ ਸਤਿਗੁਰ ਦੇ ਅਦਬ ਸਤਕਾਰ ਤੇ ਦੋਵੇਂ ਹੱਥ ਜੋੜ ਲਓ ਸਤਗੁਰ ਜੀ ਵੱਲੋਂ ਬੁਲੰਦ ਕੀਤੀ ਫਤਹਿ ਬਲਾਓ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਹਮ ਅਬ ਗੁਣ ਭਰੇ ਏਕ ਗੁਣ ਨਾਹੀ ਅੰਮ੍ਰਿਤ ਛਾਡ ਵਿਖੇ ਬਿਖ ਖਾਹੀ ਮਾਇਆ ਮੋਹ ਪਰਮ ਪੈ ਭੂਲੇ ਸਤਦਾਰਾ ਸਿਉ ਪੀਤ ਲਗਾਈ ਇੱਕ ਉੱਤਮ ਪੰਥ ਸੁਣਿਓ ਗੁਰੂ ਸੰਗਤ ਤਹ ਮਿਲੰਤ ਜਮ ਤਰਾਸ ਮਿਟਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰੂ ਰਾਮਦਾਸ ਰੱਖੋ ਸਰਨਾਈ ਸਾਰੇ ਪਰੋ ਇੱਕ ਅਰਦਾਸ ਬਾਟ ਕੀਰਤ ਕੀ ਗੁਰੂ ਰਾਮਦਾਸ ਰੱਖੋ ਸਰਨਾਈ ਸਤ ਸੰਗਿਓ ਗੁਰੂ ਰਾਮਦਾਸ ਬਿਤਾਜੀ ਅੱਜ ਗੁਰਨਾਨਕੀ ਦੇ ਘਰ ਦੇ ਮਾਲਕ ਬਣੇ ਨੇ ਸਾਰਾ ਸੰਸਾਰ ਆ ਕੇ ਸਤਗੁਰ ਦੇ ਚਰਨਾਂ ਤੇ ਨਮਸਕਾਰ ਦਿਆ ਕਰਦਾ ਹੈ ਬਾਬਾ ਸੁੰਦਰ ਜੀ ਨੇ ਉਹ ਸਮਾਂ ਗੁਰਮੁਖੋ ਲਿਖਿਆ ਕਹਿੰਦੇ ਕਹੇ ਸੁੰਦਰ ਸੁਣੋ ਸੰਤੋ ਸਭ ਜਗਤ ਪੈਰੀ ਪਾਏ ਜਿਓ ਸਾਰਾ ਜਗਤ ਹੀ ਗੁਰੂ ਨਾਨਕ ਦੇਵ ਜੀ ਚਰਨਾਂ 'ਚ ਨਮਸ਼ਕਾਰ ਪਿਆ ਕਰਦਾ ਹੈ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਸੱਬਰਵਾਲ ਇਲਾਕੇ ਤੋਂ ਵੀ ਸੰਗਤਾਂ ਆਈਆਂ ਨੇ ਇਹ ਸੰਗਤਾਂ ਦੇ ਨਾਲ ਹੈ ਭਾਈ ਤੀਰਥਾ ਜੀ ਇਹ ਭਾਈ ਤੀਰਥਾ ਵੀ ਸਤਗੁਰੂ ਦੀ ਸ਼ਰਨ ਵਿੱਚ ਆਉਂਦਾ ਨਾਲ ਹੋਰ ਸੰਗਤਾਂ ਨੇ ਉਸ ਇਲਾਕੇ ਦੀਆਂ ਭਾਈ ਤੀਰਥਾ ਆ ਕੇ ਸਤਗੁਰੂ ਦੇ ਚਰਨਾਂ ਤੇ ਨਮਸ਼ਕਾਰ ਕਰਦਾ ਹੈ ਗੁਰੂ ਨਾਨਕ ਦੇਵ ਜੀ ਦੇ ਚਰਤੀ ਰਾਜਦਾਰੀ ਕਰਿਓ ਤੇ ਖਲੋਕ ਐ ਨਾ ਦੋਵੇਂ ਹੱਥ ਜੋੜ ਲੈ ਸਾਈਡ ਤੇ ਖਲੋ ਗਿਆ ਭਾਈ ਤੀਰਤਾ ਆ ਕੇ ਨਮਸਕਾਰ ਕੀਤੀ ਦੋਵੇਂ ਹੱਥ ਜੋੜ ਕੇ ਸਾਈਡ ਤੇ ਖਲੋ ਗਿਆ ਭਾਈ ਤੀਰਤਾ ਤੇ ਗੁਰੂ ਰਾਮਦਾਸ ਦੇ ਚਰਨ ਜਦੋਂ ਵੀ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਭਾਈ ਤੀਰਤਾ ਕਿਹਾ ਧੰਨ ਗੁਰੂ ਰਾਮਦਾਸ ਪਿਤਾ ਜੀ ਮੈਂ ਤੁਹਾਡੇ ਚਰਨਾਂ 'ਚ ਅੱਜ ਇੱਕ ਬੇਨਤੀ ਕਰਨੀ ਹੈ ਗੁਰੂ ਰਾਮਦਾਸ ਜੀ ਆਖਣ ਲੱਗੇ ਦੱਸ ਭਲਿਆ ਕੀ ਕਹਿਣਾ ਚਾਹੁੰਨਾ ਬਿਅੰਕ ਸੰਗਤਾਂ ਬੈਠੀਆਂ ਨੇ ਦੂਰੋਂ ਦੂਰੋਂ ਸੰਗਤ ਆ ਰਹੀਆਂ ਨੇ ਸਤਿਗੁਰੂ ਦੇ ਦਰਿਆਵਾਂ ਵਾਸਤੇ ਭਾਈ ਤੀਰਥੇ ਨੇ ਦੋਵੇਂ ਹੱਥ ਜੋੜਦੇ ਸਤਿਗੁਰ ਜੀ ਕਿਰਪਾ ਕਰੋ ਮੇਰੀ ਬੇਨਤੀ ਹੈ ਮੈਨੂੰ ਇਹ ਦੱਸਣਾ ਕਰੋ ਕਿ ਮਨ ਚੈਨ ਵਿੱਚ ਕਿਵੇਂ ਹੋਵੇ ਇਹ ਮਨ ਚੈਨ ਵਿੱਚ ਕਿਵੇਂ ਹੋਵੇ ਭਾਵ ਅੰਦਰ ਚੈਨ ਕਿਵੇਂ ਆਵੇ ਅੰਦਰ ਰਸ ਕਿਵੇਂ ਆਵੇ ਆਨੰਦ ਕਿਵੇਂ ਆਵੇ ਮਨ ਟਿਕੇ ਕਿਵੇਂ ਕਹਿੰਦਾ ਉਹਦਾ ਇਹ ਮਤਲਬ ਸੀ ਸਤਿਗੁਰੂ ਇਹ ਮਨ ਚੈਨ ਵਿੱਚ ਕਿਵੇਂ ਹੋਏ ਤੇ ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ ਉਹ ਭਲਿਆ ਜੇ ਚਾਹਨਾ ਵਾ ਇਹ ਮਨ ਚੈਨ ਵਿੱਚ ਆ ਜਾਵੇ ਇਹ ਮਨ ਚੈਨ ਵਿੱਚ ਹੋ ਜਾਵੇ ਤੇ ਸਭ ਤੋਂ ਪਹਿਲਾਂ ਇੱਕ ਦੀ ਉਪਾਸਨਾ ਕਰਨੀ ਪਵੇਗੀ ਇੱਕ ਦੀ ਕੋਈ ਸੁੱਖ ਹੋਵੇ ਕੋਈ ਦੁੱਖ ਹੋਵੇ ਇੱਕ ਦੇ ਅੱਗੇ ਫਰਿਆਦ ਕਰਨੀ ਪਵੇਗੀ ਜੇ ਸੁੱਖ ਦੇਤਾ ਤੁਝੇ ਅਰਾਧੀ ਦੁੱਖ ਵੀ ਤੁਜੇ ਧਿਆਈ ਇੱਕ ਜੇਗੇ ਫਰਿਆਦ ਕਰਨੀ ਪਵੀ ਇੱਕ ਦੀ ਅੱਗੇ ਸਤਿਗੁਰੂ ਇੱਕ ਦੀ ਅੱਗੇ ਕਹਿੰਦੇ ਹਾਂ ਕੋਈ ਸੁੱਖ ਹੋਵੇ ਦੁੱਖ ਹੋਵੇ ਇੱਕ ਜੇਗੇ ਫਰਿਆਦ ਕਰਨੀ ਹੈ ਸਤਿਗੁਰੂ ਬਾਣੀ ਚ ਕਹਿੰਦੇ ਨੇ ਸਭਨਾ ਜੀਆਂ ਦਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਇੱਕ ਦੀ ਗੱਲ ਕੀਤੀ ਦਾਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ ਬਾਣੀ ਸ਼ੁਰੂ ਕਿੱਥੋਂ ਹੁੰਦੀ ਹੈ ਇੱਕ ਓਮਕਾਰ ਇੱਕੋਂ ਬਾਣੀ ਸ਼ੁਰੂ ਹੁੰਦੀ ਹੈ ਅਕਾਲ ਪੁਰਖ ਇੱਕ ਹੈ ਇੱਕ ਪਿਤਾ ਇੱਕ ਅਸਕੇ ਹਮ ਬਾਰਿਕ ਕਰਨ ਕਰਨ ਪ੍ਰਭ ਇੱਕ ਹੈ ਬੋਲੋ ਕਰਨ ਕਰਨ ਪ੍ਰਭ ਇੱਕ ਹੈ ਦੂਸਰ ਨਹੀਂ ਨਿਕਤਿਸ ਬਲੇ ਹਰ ਨੇ ਦਲ ਤਲ ਮਈਲ ਸੋਈ ਇੱਕ ਜੀ ਗੱਲ ਕੀਤੀ ਪੜੋਗੇ ਪਿਆਰ ਦੇ ਵਿੱਚ ਜਿਨੇ ਇੱਥੇ ਬੈਠੇ ਹੋ ਜਿਨੇ ਸਟੇਜ ਤੇ ਬੈਠੇ ਨੇ ਜਿਨੇ ਘਰਾਂ 'ਚ ਬੈਠ ਕੇ ਵੇਖ ਰਹੇ ਇਹ ਪੰਕਤੀ ਪੜਨ ਦੇ ਸਮਾਪਤੀ ਕਰਦੇ ਆ ਜੀ ਇੱਕੋ ਹੈ ਭਾਈ ਇੱਕੋ ਹੈ ਇੱਕੋ ਹੈ ਭਾਈ ਇੱਕੋ ਹੈ ਸਤਿ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ ਸਾਹਿਬ ਮੇਰਾ ਹੈ ਭਾਈ ਇੱਕੋ ਹੈ ਸਾਹਿਬ ਮੇਰਾ ਇੱਕੋ ਹੈ ਸਤਿਗੁਰੂ ਜੀ ਕਹਿੰਦੇ ਇੱਕ ਦੀ ਉਪਾਸਨਾ ਕਰਨੀ ਪਵੇਗੀ ਸੁਖ ਹੋਵੇ ਦੁੱਖ ਹੋਵੇ ਇੱਕ ਦੇ ਅੱਗੇ ਝੋਲੀ ਅੜਨੀ ਪਵੇਗੀ ਟੇਕ ਕੇਵਲ ਤੇ ਕੇਵਲ ਇੱਕ ਦੀ ਰੱਖਣੀ ਹੈ ਇਹ ਨਾ ਹੋਵੇ ਸੋਮਵਾਰ ਦੀ ਟੇਕ ਤੇ ਹੋਰ ਹੋਵੇ ਮੰਗਲਵਾਰ ਦੀ ਕਿਤੇ ਹੋਰ ਹੋਵੇ ਬੁੱਧਵਾਰ ਦੀ ਹੋਰ ਹੋਵੇ ਵੀਰਵਾਰ ਨੂੰ ਫਿਰ ਸ਼ੀਸ਼ੀ ਤੇਲ ਦੀ ਬੜੀ ਹੋਵੇ ਹੁਣ ਦੇ ਟੇਕ ਹੋਵੇ ਸ਼ੁੱਕਰਵਾਰ ਦੀ ਹੋਰ ਹੋਵੇ ਸ਼ਨੀਵਾਰ ਆਵੇ ਫਿਰ ਤੇਲ ਦੀ ਸ਼ੀਸ਼ੀ ਫੜ ਲਈਏ ਐਵੇਂ ਡੇਕ ਤੇ ਹੋਰ ਹੋਵੇ ਨਹੀਂ ਭਾਈ ਸਾਡਾ ਗੁਰੂ ਸਮਰੱਥ ਹੈ ਸਾਡਾ ਮਾਲਕ ਵੱਡਾ ਹੈ ਫਿਰ ਦੂਸਰਾ ਵਜਨ ਸਤਿਗੁਰ ਨੇ ਕੀਤਾ ਆਖਿਆ ਭਾਈ ਤੀਰਥਿਆ ਤੂੰ ਸਵਾਲ ਇਹ ਉਹਦਾ ਕੀਤਾ ਹੈ ਜਿਹੜਾ ਅਸੀਂ ਜਵਾਬ ਦੇਣ ਲੱਗੇ ਇਹਦੇ ਨਾਲ ਸਮੁੱਚੇ ਸੰਸਾਰ ਦਾ ਭਲਾ ਹੋਣਾ ਹੈ ਮੁੱਖੋਂ ਵੀ ਸੱਚ ਬੋਲਣਾ ਹੈ ਵਿਹਾਰ ਵੀ ਸੱਚ ਦਾ ਕਰਨਾ ਹੈ ਗੱਲ ਸੁਣਿਓ ਮੁੱਖੋਂ ਵੀ ਸੱਚ ਬੋਲਣਾ ਹੈ ਵਿਹਾਰ ਵੀ ਸੱਚ ਦਾ ਕਰਨਾ ਹੈ ਜਿਦਿਓ ਵੀ ਸਚਿਆਰ ਰਹਿਣਾ ਹੈ ਜਿਦਿਓ ਵੀ ਸਚਿਆਰ ਇਹ ਨਾ ਹੋਵੇ ਅੰਦਰ ਹੋੜ ਹੋਵੇ ਤੇ ਬਾਹਰ ਕੁਝ ਹੋੜ ਹੋਵੇ ਗੱਲੀ ਅਸੀਂ ਚੰਗੀਆਂ ਅਚਾਰੀ ਭੁਰੀਆਂ ਇਹ ਨਾ ਹੋਵੇ ਪ੍ਰਮਾਤਮਾ ਉਹਦੇ ਉੱਪਰ ਨਹੀਂ ਜਦਾ ਹੈ ਜਿਹੜਾ ਅੰਦਰੋਂ ਬਾੜੋਂ ਇੱਕ ਹੋਵੇ ਗੁਰੂ ਨਾਨਕ ਪਾਸ਼ਾ ਨੇ ਆਖਿਆ ਸੀ ਉਹ ਭੂਮੀਆਂ ਅੱਜ ਤੋਂ ਵਦੇ ਚੋਰੀ ਨਾ ਕਰਿਆ ਕਰ ਸਦਾ ਸੱਚ ਬੋਲਿਆ ਸਤਗੁਰ ਮੈਂ ਚੋਰੀ ਛੱਡ ਨਹੀਂ ਸਕਦਾ ਗੁਰੂ ਨਾਨਕ ਪਾਸ਼ਾ ਬੜੇ ਪ੍ਰਸੰਨ ਹੋਏ ਕਹਿੰਦੇ ਕਈ ਆਉਂਦੇ ਨੇ ਬਾਬਾ ਅੱਜ ਤੋਂ ਵਦੇ ਮੈਂ ਕੰਮ ਨਹੀਂ ਕਰਾਂਗਾ ਅੱਜ ਤੋਂ ਮੈਂ ਝੂਠ ਦੀ ਬੋਲਣਾ ਤੂ ਸੱਤ ਬੋਲੇਆ ਮਰਦ ਨਿਕਲਿਆ ਤੇ 3 ਵਜੇ ਨੱਦੇ ਗੁਰੂ ਨਾਨਕ ਬਾਦਸ਼ਾਹ ਜੀ ਨੇ ਇਹਦਾ ਪਿਆਰ ਦੇਖ ਕੇ ਸੱਚ ਬੋਲਦਾ ਨਾ ਕਹਿੰਦਾ ਬਾਬਾ ਚੋੜੀ ਮੈਂ ਛੱਡ ਨਹੀਂ ਸਕਦਾ ਜ਼ਿੰਦਗੀ ਦੇ ਝੂੜ ਨਾ ਬੋਲੀ ਲੂਣ ਖਾ ਕੇ ਹਰਾਮ ਨਾ ਕਰੀ ਤੇ ਤੇਰੇ ਕਰਕੇ ਕਿਤੇ ਅਸੀਂ ਗਰੀਬ ਮਰਨਾ ਹੋਵੇ ਫਿਰ ਭੂਮੀਆਂ ਨੇ ਜਦੋਂ ਗੁਰਨਾਨਕ ਬਾਛ ਦੇ ਤਿੰਨ ਬਚਨ ਕਮਾਏ ਗੁਰਮੁਖੋ ਭੂਮੀਆਂ ਚੋਰ ਤੋਂ ਭੂਮੀਆਂ ਗੁਰਸਿੱਖ ਬਣ ਗਿਆ ਗੁਰਸਿੱਖ ਕਿਉਂ ਇੱਕ ਸੱਚ ਬੋਲਿਆ ਸੀ ਬਾਬੇ ਨੂੰ ਬਾਬਾ ਮੈਂ ਚੋੜੀ ਛੱਡ ਨਹੀਂ ਸਕਦਾ ਬਾਬੇ ਅਖੇ ਚੋੜੀ ਛੱਡ ਤੈਨੂੰ ਨਹੀਂ ਛੱਡ ਸਕਦਾ ਮੇਰਾ ਧੰਦਾ ਹੈ ਅੱਜ ਗੁਰੂ ਰਾਮਦਾਸ ਜੀ ਕਹਿੰਦੇ ਮੁੱਕ ਤੋਂ ਸੱਚ ਬੋਲਣਾ ਹੈ ਜਿੱਦਿਓ ਸੱਚਿਆ ਰਹਿਣਾ ਹੈ ਵਿਹਾਰ ਵੀ ਸ਼ੁੱਧ ਕਰਨਾ ਹੈ ਸੱਚਾ ਕਰਨਾ ਹੈ ਤਾਂ ਅਗੋਂ ਗੁਰੂ ਰਾਮਦਾਸ ਜੀ ਕਹਿੰਦੇ ਫਿਰ ਕਹਿੰਦੇ ਸੱਚ ਬੋਲੋਗੇ ਨਾ ਫਿਰ ਤੇ ਉਹ ਸੱਚੇ ਤੇ ਫਿਰ ਵਾਸਾ ਹੋ ਜਾਵੇਗਾ ਸੱਚੇ ਨਾਲ ਭੇਦ ਹੋ ਜਾਊਗੀ ਸੱਚੇ ਤੇ ਵਸੇੜਾ ਹੋ ਜਾਏਗਾ ਉਧਰ ਤੇ ਅਪੇਦ ਹੋ ਜਾਊਗੇ ਸੱਚਾ ਕੋਣ ਆ ਧੰਗੁਰੂ ਰਾਮਦਾਸ ਜੀ ਧੰਗੁਰੂ ਰਾਮਦਾਸ ਜੀ ਧੰਗੁਰੂ ਰਾਮਦਾਸ ਜੀ ਧੰਗੁਰੂ ਰਾਮਦਾਸ ਜੀ ਰਾਮਦਾਸ ਜੀ ਕਹਿੰਦੇ ਸੱਚ ਦੇ ਪਾਈਏ ਸਾਚ ਵਸੇੜਾ ਸੱਚੇ ਤੇ ਅਪੇਦ ਹੋ ਜਾਊਗੇ ਸੱਚੇ ਤੇ ਵਾਸਾ ਹੋ ਜਾਏਗਾ ਅੰਦਰ ਰਸ ਆ ਜਾਏਗਾ ਤਾਕੀਲਾ ਬਜਰੇ ਨੂੰ ਕੀਤਾ ਕਿੰਨੇ ਭਾਈ ਤੀਰਥਿਆ ਅਖੀਲਾ ਵਜਨ ਤੇਰੇ ਵਾਸਤੇ ਇਹੀ ਇੱਕ ਬੋਲ ਤੇ ਇੱਕ ਤੋਲ ਰੱਖਣਾ ਹੈ ਇੱਕ ਬੋਲ ਤੇ ਇੱਕ ਤੋਲ ਰੱਖਣਾ ਹੈ ਜੋ ਮੁਖ ਤੋਂ ਕਹਿਣਾ ਉਹ ਹੀ ਦੇਣਾ ਹੈ ਜਿਹੜੀ ਜੀ ਕਹਿੰਦੀ ਨਾ ਉਹ ਹੀ ਕਹਿਣੀ ਹੈ ਕਿਰਤ ਸੱਚੀ ਸੁੱਧੀ ਕਰਨੀ ਹੈ ਵਿਹਾਰ ਸ਼ੁੱਧ ਰੱਖਣਾ ਹੈ ਮੁਖ ਤੋਂ ਸੱਚ ਬੋਲਣਾ ਹੈ ਜੀਵੋਂ ਸੱਚਾ ਰਹਿਣਾ ਹੈ ਤੇ ਇੱਕ ਬੋਲ ਇੱਕ ਤੋਲ ਰੱਖਣਾ ਹੈ ਤੁਸੀਂ ਪਰਮੇਸ਼ਰ ਦੇ ਅਪੀਤ ਹੋ ਜਾਓਗੇ ਗੁਰਮੁਖ ਗੁਰੂ ਰਾਮਦਾਸ ਜੀ ਦੇ ਫਿਰ ਇਹ ਬਚਨ ਭਾਈ ਤੀਰਥ ਨੇ ਕਮਾਏ ਲੋਕ ਆਪਣੇ ਬੱਚਿਆਂ ਨੂੰ ਕਹਿੰਦੇ ਉਹ ਬੱਚੇ ਤੁਹਾਡਾ ਜੀਵਨ ਹੋਵੇ ਤਾਂ ਭਾਈ ਤੀਰਥੇ ਵਰਗਾ ਹੋਵੇ ਕਿੰਨਾ ਪਿਆਰਾ ਸਿੱਖ ਹੈ ਗੁਰੂ ਰਾਮਦਾਸ ਜੀ ਦਾ ਹਮੇਸ਼ਾ ਸੱਚ ਬੋਲਦਾ ਹੈ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦਾ ਜੋ ਅੰਦਰ ਹੈ ਉਹ ਬਾਹਰ ਦੇ ਲੋਕ ਭਾਈ ਤੀਰਥੇ ਦੀਆਂ ਆਪਣੇ ਬੱਚਿਆਂ ਨੂੰ ਮਿਸਾਲਾਂ ਦਿੰਦੇ ਨੇ ਤੇ ਸਿੱਖ ਦਾ ਜੀਵਨ ਚਾਹੀਦਾ ਵੀ ਇਦਾਂ ਦਾ ਇਹ ਭਾਗਾ ਵਾਲਿਓ ਲੋਕ ਆਪਣੇ ਬੱਚਿਆਂ ਨੂੰ ਕਹਿੰਦੇ ਉਹ ਬੇਟਾ ਤੇਰਾ ਜੀਵਨ ਹੋਵੇ ਤੇ ਫਲਾਣੇ ਗੁਰਸਿੱਖ ਵਰਗਾ ਜੀਵਨ ਹੋਵੇ ਤੇ ਇਹ ਤੇਰਾ ਜੀਵਨ ਹੋਵੇ ਨਾ ਫਲਾਣੀ ਬੀਬੀ ਵਰਗਾ ਜੀਵਨ ਤੇਰਾ ਹੋਵੇ ਗੁਰੂ ਰਾਮਦਾਸ ਦੇ ਚਰਨਾਂ ਨਾਲ ਬੜਾ ਪਿਆਰ ਕਰਦੀ ਹੈ ਅੰਦਰੋਂ ਬਾਹਰੋਂ ਇੱਕੋ ਹੀ ਆਉ ਜੀਵਨ ਇਹਦਾ ਜੈ ਜੈ ਗੁਰਮੁਖੋ ਪੇ ਇਹ ਪਿਆਰਾ ਜੀਵਨ ਦੇ ਕੇ ਭਾਈ ਤੀਰਥੇ ਦਾ ਭਾਈ ਗੁਰਦਾਜ ਨੇ ਆਪਣੀ 11ਵੀਂ ਵਾਰ ਤਸਤਰੀ ਦੀ ਪੌੜੀ ਤੇ ਭਾਈ ਤੀਰਥੇ ਦਾ ਜਿਗੜ ਕੀਤਾ ਜੇ ਇਹਨਾਂ ਆਖਿਓ ਭਾਈ ਗੁਰਦਾਰ ਸਿੰਘ ਜੀ ਬੈਠੇ ਤੇ ਉਹਨਾਂ ਨੇ ਇਹ ਬੱਦਲ ਸਾਰ ਤਾਂ ਕਿੱਥੇ ਲੈ ਕੇ ਆ ਭਾਈ ਤੀਰਥੇ ਦਾ ਨਾਮ ਕਿੱਥੇ ਲੈ ਕੇ ਇਹ ਸੱਬਰਵਾਲ ਪਿੰਡ ਤੋਂ ਆਇਆ ਸੀ ਉਸ ਇਲਾਕੇ ਤੋਂ ਆਇਆ ਸੀ ਭਾਈ ਗੁਰਦਾਜ ਜੀ ਕਹਿੰਦੇ ਸਤਨਮੁਖ ਭਾਈ ਤੀਰਥਾ ਸੱਬਰਵਾਲ ਸਬੇ ਸਰਦਾਰਾ ਵੇਖ ਲਓ ਗੁਰਮੁਖੇ ਗੁਰੂ ਰਾਮਦਾਸ ਜੀ ਦਾ ਬਚਨ ਕਮਾਇਆ ਤੇ ਭਾਈ ਤੀਰਥ ਦੀ ਗਿੰਦੀ ਸਨਮੁਖਾਂ ਦੇ ਵਿੱਚ ਆ ਗਈ ਸਨਮੁਖਾਂ ਦੇ ਵਿੱਚ ਜਦੋਂ ਭਾਈ ਗੁਰਦਾਜ ਨੇ ਫਿਰ ਗੁਰੂ ਰਾਮਦਾਸ ਜੀ ਦੇ ਵੇਲੇ ਗੁਰਸਿੱਖਾਂ ਦਾ ਜ਼ਿਕਰ ਕੀਤਾ ਨਾ ਸਭ ਤੋਂ ਪਹਿਲਾਂ ਨਾਮ ਲਿਖਿਆ ਭਾਈ ਤੀਰਥ ਇਹ ਪਹਿਲੀ ਪੰਕਤੀ ਹੈ ਫਿਰ ਗੁਰੂ ਰਾਮਦਾਸ ਜੀ ਦੇ ਸਿੱਖਾਂ ਦੇ ਵੇਲੇ ਜਿੱਦਾਂ ਵਡਿਆਈ ਕੀਤੀ ਨਾ ਭਾਈ ਗੁਰਦਾਜ ਜੀ ਨੇ ਸਭ ਤੋਂ ਪਹਿਲਾਂ ਇਹ ਲਿਖਿਆ ਸਨਮੁਖ ਭਾਈ ਤੀਰਥ ਸੱਬਰ ਵਾਲ ਸਭੇ ਸਰਦਾਰਾ ਸਤਗੁਰੂ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਕਿਉਂਕਿ ਸਮਾ ਹੋ ਚੁੱਕਿਆ ਅਗਾ ਨਹੀਂ ਜਾਂਦੇ ਆਓ ਜੀ ਵਿਚਾਰ ਕਰਦੇ ਆ ਇਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ ਸਤਗੁਰੂ ਬਖਸ਼ਣ ਯੋਗ ਹੈ ਇਸਾਸੰਦ ਬਖਸ਼ਣ ਯੋਗ ਹੈ ਆਓ ਦੱਸਦੇ ਭੁੱਲਾਂ ਬਖਸ਼ੋ ਜੀ ਬਖਸ਼ਦੇ ਹੋ ਜਿਉ ਅਸੀਸ ਪਰਵਾਨੋ ਪਤੇ ਪਿਆਰ ਵਿੱਚ ਆਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ